ਮਾਂ ਪਿਓ ਦੀ ਸੇਵਾ ਹਰ ਕੋਈ ਕਰਦਾ ਹੈ, ਕਰਨੀ ਵੀ ਚਾਹੀਦੀ ਹੈ ਕਿਉਂਕਿ ਇਹ ਦੁਨੀਆ ਦਿਖਾਈ ਹੈ, ਪਰ ਮਾਂ ਪਿਓ ਉੱਤੇ ਨਜ਼ਰ ਵੀ ਰੱਖਣੀ ਚਾਹੀਦੀ ਹੈ। ਇਹ ਨਾ ਹੋਵੇ ਕਿ ਤੁਹਾਡੀ ਇੱਜ਼ਤ ਵੀ ਚਲੀ ਜਾਵੇ ਤੇ ਤੁਹਾਡਾ ਪੈਸਾ ਵੀ। ਇਕਾਹਠ ਸਾਲ ਦੀ ਅਦਿਤੀ ਚੋਪੜਾ ਗੁਰੂਗ੍ਰਾਮ ਦੇ Sector ਸੈਂਤੀ ਸੀ ਵਿੱਚ ਰਹਿੰਦੀ ਹੈ। ਉਹ ਬੜੀ ਵੈਲ ਮੇਨਟੇਨਡ, ਫਿਜ਼ੀਕਲੀ ਫਿਟ ਤੇ ਖੂਬਸੂਰਤ ਔਰਤ ਹੈ। ਉਸਦੇ ਘਰਵਾਲੇ ਦੀ ਮੌਤ ਦੋ ਹਜ਼ਾਰ ਸਤਾਰਾਂ ਵਿੱਚ ਹੋ ਚੁੱਕੀ ਹੈ। ਉਹਦੇ ਤਿੰਨ ਬੱਚੇ ਨੇ। ਵੱਡੀ ਕੁੜੀ ਬਿਜ਼ਨਸ ਓਨਰ ਹੈ, ਛੋਟੀ ਕੁੜੀ ਡਾਟਾ ਐਨਾਲਿਸਟ ਹੈ ਤੇ ਮੁੰਡਾ ਵੱਡੀ ਕੰਪਨੀ ਦੇ ਵਿੱਚ ਐਜ ਏ ਸਾਫਟਵੇਅਰ ਇੰਜੀਨੀਅਰ ਕੰਮ ਕਰਦਾ ਹੈ। ਅਦਿਤੀ ਕੋਲ ਸਭ ਕੁਝ ਹੈ, ਪੈਸਾ ਹੈ, ਪੂਰੇ ਸੈਕਟਰ ਦੇ ਵਿੱਚ ਇੱਜ਼ਤ ਹੈ ਤੇ ਚੰਗਾ ਰਸੂਖ ਹੈ। ਬਸ ਕਮੀ ਹੈ ਤਾਂ ਸਿਰਫ ਇੱਕ ਗੱਲ ਕਰਨ ਵਾਲੇ ਦੀ। ਜਦੋਂ ਤੋਂ ਅਦਿਤੀ ਦੇ ਹਸਬੈਂਡ ਦੀ ਡੈਥ ਹੋਈ ਹੈ, ਅਦਿਤੀ ਇਕੱਲਾਪਣ ਮਹਿਸੂਸ ਕਰਦੀ। ਉਹ ਚਾਹੁੰਦੀ ਹੈ ਕਿ ਕੋਈ ਗੱਲ ਕਰਨ ਵਾਲਾ ਹੋਵੇ ਜਿਹੜਾ ਮੇਰੇ ਦੁੱਖ ਸੁਣ ਸਕੇ। ਆਪਣੇ ਇਕੱਲੇਪਣ ਤੋਂ ਤੰਗ ਆ ਕੇ ਅਦਿਤੀ ਇੱਕ ਦਿਨ ਇੰਸਟਾਗ੍ਰਾਮ ਉੱਤੇ ਆਪਣੀ ਪ੍ਰੋਫਾਈਲ ਬਣਾਉਂਦੀ ਹੈ। ਇੰਸਟਾ ਦੀਆਂ ਰੀਲਾਂ ਦੀ ਉਸ ਨੂੰ ਆਦਤ ਪੈ ਜਾਂਦੀ ਹੈ, ਪਰ ਅਦਿਤੀ ਦਾ ਦਿਲ ਲੱਗਣ ਲੱਗ ਜਾਂਦਾ ਹੈ। ਜਦੋਂ ਆਪਣੇ ਰਿਸ਼ਤੇਦਾਰਾਂ ਦੀਆਂ ਫੋਟੋਆਂ ਅਪਲੋਡ ਹੁੰਦੀਆਂ ਦੇਖਦੀ ਹੈ ਤਾਂ ਉਹਦਾ ਵੀ ਦਿਲ ਕਰਦਾ ਹੈ ਕਿ ਉਹ ਵੀ ਆਪਣੀਆਂ ਫੋਟੋਆਂ ਅਪਲੋਡ ਕਰੇ। ਇੱਕ ਦਿਨ ਇੰਸਟਾ ਉੱਤੇ ਉਹ ਆਪਣੀਆਂ ਫੋਟੋਆਂ ਅਪਲੋਡ ਕਰਦੀ ਹੈ। ਉਹਦੀਆਂ ਫੋਟੋਆਂ ਦੇਖ ਕੇ ਉਹਨੂੰ ਇੱਕ ਅਲੈਕਸ ਵਿਲੀ ਨਾਂ ਦਾ ਮੁੰਡਾ ਮੈਸੇਜ ਕਰਦਾ ਹੈ। ਉਹ ਮੈਸੇਜ ਵਿੱਚ ਲਿਖਦਾ ਹੈ, "You are so charming." Aditi ਇਹ ਮੈਸੇਜ ਪੜ੍ਹ ਕੇ ਬਹੁਤ ਖੁਸ਼ ਹੋ ਜਾਂਦੀ ਹੈ। ਉਹ ਕਹਿੰਦੀ ਹੈ ਕਿ ਉਮਰ ਦੇ ਇਸ ਪੜਾਅ ਵਿੱਚ ਆ ਕੇ ਇੱਕ ਮੁੰਡੇ ਨੇ ਮੇਰੀ ਤਾਰੀਫ ਕੀਤੀ ਹੈ। ਮੇਰੀ ਤਾਰੀਫ ਤਾਂ ਕਦੇ ਮੇਰੇ ਹਸਬੈਂਡ ਨੇ ਮੇਰੀ ਜਵਾਨੀ 'ਚ ਨਹੀਂ ਕੀਤੀ। ਅਦਿਤੀ ਉਸ ਮੈਸੇਜ ਨੂੰ ਇਗਨੋਰ ਕਰ ਦਿੰਦੀ ਹੈ, ਪਰ ਉਹ ਰਾਤ ਅਦਿਤੀ ਸੌਂਦੀ ਨਹੀਂ। ਉਹ ਰਾਤ ਨੂੰ ਉਸ ਮੁੰਡੇ ਬਾਰੇ ਹੀ ਸੋਚੀ ਜਾਂਦੀ ਹੈ। ਅੱਧੀ ਕੁ ਰਾਤ ਨੂੰ ਉਹ ਉੱਠ ਕੇ ਉਸ ਮੁੰਡੇ ਦੀ ਪ੍ਰੋਫਾਈਲ ਦੇਖਦੀ ਹੈ। ਪ੍ਰੋਫਾਈਲ ਦੇ ਵਿੱਚ ਦੇਖਦੀ ਹੈ ਕਿ ਉਹ ਮੁੰਡਾ ਬ੍ਰਿਟਿਸ਼ ਏਅਰਵੇਜ਼ ਦਾ ਪਾਇਲਟ ਹੈ ਤੇ ਉਸ ਦੀ ਉਮਰ ਪੱਚੀ ਸਾਲ ਹੈ। ਉਸ ਨੂੰ ਉਸ ਦੀ ਆਈਡੀ ਜੈਨੂਅਨ ਲੱਗਦੀ ਹੈ। ਅਗਲਾ ਦਿਨ ਚੜ੍ਹਦਾ ਹੈ, ਅਦਿਤੀ ਉੱਠਦੀ ਹੈ ਤੇ ਉਸ ਮੁੰਡੇ ਦੇ ਮੈਸੇਜ ਦੀ ਵੇਟ ਕਰਦੀ ਹੈ, ਪਰ ਉਹ ਮੁੰਡਾ ਮੈਸੇਜ ਨਹੀਂ ਕਰਦਾ। ਅਦਿਤੀ ਨੂੰ ਲੱਗਦਾ ਕਿ ਉਹਨੇ ਗਲਤੀ ਕਰ ਲਈ, ਉਹਨੂੰ ਉਸ ਮੁੰਡੇ ਦਾ ਮੈਸੇਜ ਇਗਨੋਰ ਨਹੀਂ ਕਰਨਾ ਚਾਹੀਦਾ ਸੀ, ਉਹਨੂੰ ਰਿਪਲਾਈ ਕਰ ਦੇਣਾ ਚਾਹੀਦਾ ਸੀ। ਪਰ ਕਹਿੰਦੇ ਹੁੰਦੇ ਆ ਕਿ ਇਹਨਾਂ ਕੰਮਾਂ ਦੇ ਵਿੱਚ ਔਰਤ ਕਦੇ ਪਹਿਲ ਨਹੀਂ ਕਰਦੀ, ਪਹਿਲ ਹਮੇਸ਼ਾ ਬੰਦਾ ਹੀ ਕਰਦਾ ਹੈ। ਅਦਿਤੀ ਉਸ ਨੂੰ ਮੈਸੇਜ ਨਹੀਂ ਕਰਦੀ, ਪਰ ਉਹਨੂੰ ਲੱਗਦਾ ਕਿ ਉਹਨੇ ਮੇਰੀ ਫੋਟੋ ਦੇਖ ਕੇ ਮੈਸੇਜ ਕੀਤਾ ਸੀ, ਕਿਉਂ ਨਾ ਮੈਂ ਅੱਜ ਇੱਕ ਫੋਟੋ ਅਪਲੋਡ ਕਰਾਂ। ਉਹ ਸਜਦੀ ਸੰਵਰਦੀ ਹੈ, ਖੁੱਲ੍ਹੇ ਵਾਲ ਛੱਡ ਕੇ ਇੱਕ ਫੋਟੋ ਫੇਰ ਇੰਸਟਾ ਉੱਤੇ ਅਪਲੋਡ ਕਰਦੀ ਹੈ। ਫੋਟੋ ਅਪਲੋਡ ਕਰਨ ਤੋਂ ਬਾਅਦ ਅਦਿਤੀ ਵੇਟ ਹੀ ਕਰ ਰਹੀ ਹੁੰਦੀ ਹੈ ਕਿ ਉਸ ਮੁੰਡੇ ਦਾ ਮੈਸੇਜ ਆ ਜਾਂਦਾ ਹੈ। ਉਹ ਲਿਖਦਾ ਹੈ, "You have incredible hair", ਮਤਲਬ ਤੁਹਾਡੇ ਵਾਲ ਬਹੁਤ ਘੈਂਟ ਨੇ। ਅਦਿਤੀ ਖੁਸ਼ ਹੋ ਜਾਂਦੀ ਹੈ। ਅਦਿਤੀ ਦੇ ਦਿਮਾਗ ਦੇ ਵਿੱਚ ਉਸ ਦਾ ਮੈਸੇਜ ਘੁੰਮਦਾ ਰਹਿੰਦਾ ਹੈ। ਉਹ ਉਸ ਮੁੰਡੇ ਨੂੰ ਰਿਪਲਾਈ ਕਰਦੀ ਹੈ, "Thank you so much." ਉਸ ਤੋਂ ਬਾਅਦ ਚੈਟਿੰਗ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਅਦਿਤੀ ਘੰਟਿਆਂ ਬੱਧੀ ਉਸ ਮੁੰਡੇ ਨਾਲ ਚੈਟਿੰਗ ਕਰਦੀ ਹੈ, ਪਰ ਅਲੈਕਸ ਉਹਨੂੰ ਕਹਿੰਦਾ ਹੈ ਕਿ ਮੈਂ ਜ਼ਿਆਦਾ ਟਾਈਮ ਆਨਲਾਈਨ ਨਹੀਂ ਆ ਸਕਦਾ, ਮੇਰੀ ਡਿਊਟੀ ਹੁੰਦੀ ਹੈ, ਇਸ ਲਈ ਆਪਾਂ ਨੰਬਰ ਐਕਸਚੇਂਜ ਕਰ ਲੈਂਦੇ ਹਾਂ। ਜਦੋਂ ਵੀ ਮੈਂ ਵਿਹਲਾ ਹੋਇਆ ਕਰੂੰਗਾ, ਮੈਂ ਤੁਹਾਨੂੰ WhatsApp ਕਾਲ ਕਰਿਆ ਕਰੂੰਗਾ। ਅਦਿਤੀ ਉਸ ਨਾਲ ਨੰਬਰ ਐਕਸਚੇਂਜ ਕਰ ਲੈਂਦੀ ਹੈ ਤੇ ਉਸ ਤੋਂ ਬਾਅਦ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ ਉਹਨਾਂ ਦੀ ਗੱਲਬਾਤ ਦਾ। ਵੱਡੇ ਸ਼ਹਿਰਾਂ ਦੇ ਵਿੱਚ ਹਰ ਇੱਕ ਬੰਦੇ ਦਾ ਕਮਰਾ ਸੈਪਰੇਟ ਹੀ ਹੁੰਦਾ ਹੈ। ਅਦਿਤੀ ਦਾ ਕਮਰਾ ਵੀ ਸੈਪਰੇਟ ਹੁੰਦਾ ਹੈ ਤੇ ਅਦਿਤੀ ਆਪਣੇ ਕਮਰੇ ਦੇ ਵਿੱਚ ਰਾਤ ਨੂੰ ਘੰਟਿਆਂ ਬੱਧੀ ਉਸ ਮੁੰਡੇ ਨਾਲ ਗੱਲ ਕਰਦੀ ਹੈ। ਅਦਿਤੀ ਤੇ ਅਲੈਕਸ ਵਿੱਚ ਗੂੜ੍ਹੀ ਦੋਸਤੀ ਹੋ ਜਾਂਦੀ ਹੈ। ਇੱਕ ਦਿਨ ਅਲੈਕਸ ਅਦਿਤੀ ਨੂੰ ਕਹਿੰਦਾ ਹੈ ਕਿ ਮੈਂ ਤੁਹਾਡੇ ਲਈ ਕੋਈ ਗਿਫਟ ਭੇਜਣਾ ਹੈ, ਕੀ ਤੁਸੀਂ ਮੈਨੂੰ ਆਪਣਾ ਐਡਰੈਸ ਦੇ ਸਕਦੇ ਹੋ? ਕਹਿੰਦੇ ਨੇ ਕਿ ਔਰਤ ਜਿਹਦੇ ਨਾਲ ਇੱਕ ਮਹੀਨਾ ਗੱਲ ਕਰ ਲਿਆ, ਉਸ ਉੱਪਰ ਉਹ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦੀ ਹੈ। ਸਰਲ ਭਾਸ਼ਾ ਦੇ ਵਿੱਚ ਔਰਤ ਦਾ ਬ੍ਰੇਨ ਵਾਸ਼ ਕਰਨਾ ਸੌਖਾ ਹੁੰਦਾ ਹੈ ਅਤੇ ਅਦਿਤੀ ਦਾ ਬ੍ਰੇਨ ਵਾਸ਼ ਹੋ ਜਾਂਦਾ ਹੈ। ਅਦਿਤੀ ਅਲੈਕਸ ਨੂੰ ਆਪਣਾ ਐਡਰੈਸ ਭੇਜ ਦਿੰਦੀ ਹੈ। ਅਦਿਤੀ ਕੋਲ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ ਕਸਟਮ ਡਿਪਾਰਟਮੈਂਟ ਤੋਂ ਕਾਲ ਆਉਂਦੀ ਹੈ। ਉਹ ਕਹਿੰਦੇ ਨੇ ਕਿ ਮੈਮ, ਤੁਹਾਡਾ ਇੱਕ ਕੋਰੀਅਰ ਆਇਆ ਹੈ ਅਤੇ ਕੋਰੀਅਰ ਦਾ ਤੁਹਾਨੂੰ ਟੈਕਸ ਦੇਣਾ ਪੈਣਾ, ਟੈਕਸ ਅਮਾਉਂਟ ਲਗਭਗ ਪੈਂਤੀ ਹਜ਼ਾਰ ਰੁਪਏ ਬਣਦੀ ਹੈ। ਅਦਿਤੀ ਉਹਨਾਂ ਨੂੰ ਕਹਿੰਦੀ ਹੈ ਕਿ ਇੱਕ ਕੋਰੀਅਰ ਦੀ ਟੈਕਸ ਅਮਾਉਂਟ ਇੰਨੀ, ਤਾਂ ਉਹ ਕਹਿੰਦੇ ਨੇ ਕਿ ਮੈਮ, ਜੋ ਇੱਕ ਕੋਰੀਅਰ ਆਇਆ ਹੈ ਇਹ ਕਾਫੀ ਐਕਸਪੈਂਸਿਵ ਹੈ। ਅਦਿਤੀ ਅਮੀਰ ਘਰੋਂ ਹੁੰਦੀ ਹੈ, ਉਹ ਅਲੈਕਸ ਨੂੰ ਵੀ ਪੁੱਛਣਾ ਚੰਗਾ ਨਹੀਂ ਸਮਝਦੀ ਕਿ ਅਲੈਕਸ ਕੀ ਸੋਚੇਗਾ, ਇਸੇ ਲਈ ਉਹ ਪੈਂਤੀ ਹਜ਼ਾਰ ਰੁਪਏ ਉਸੇ time custom department of India ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿੰਦੀ ਹੈ। ਪੈਸੇ ਟ੍ਰਾਂਸਫਰ ਹੋਣ ਤੋਂ ਬਾਅਦ ਉਸੇ ਅਧਿਕਾਰੀ ਦੀ ਕਾਲ ਆਉਂਦੀ ਹੈ ਤੇ ਉਹ ਕਹਿੰਦਾ ਕਿ ਹਾਂ ਮੈਮ, ਤੁਹਾਡਾ ਕੋਰੀਅਰ ਤੁਹਾਡੇ ਕੋਲ ਪਹੁੰਚ ਜਾਊਗਾ। ਉਸ ਤੋਂ ਇੱਕ ਘੰਟੇ ਬਾਅਦ ਫਿਰ ਅਦਿਤੀ ਕੋਲ ਇੱਕ ਫੋਨ ਆਉਂਦਾ ਹੈ। ਫੋਨ ਹੁਣ ਸੀਨੀਅਰ ਅਧਿਕਾਰੀ ਕਰ ਰਹੇ ਹੁੰਦੇ ਨੇ। ਉਹ ਕਹਿੰਦੇ ਨੇ ਕਿ ਮੈਮ, ਜਦੋਂ ਕੋਈ ਇੰਟਰਨੈਸ਼ਨਲ ਕੋਰੀਅਰ ਆਉਂਦਾ ਹੈ ਤਾਂ ਉਸ ਨਾਲ ਸਮਾਨ ਦੀ ਲਿਸਟ ਵੀ ਆਉਂਦੀ ਹੈ। ਹੁਣ ਸਾਨੂੰ ਕੋਰੀਅਰ ਖੋਲ੍ਹ ਕੇ ਉਸ ਲਿਸਟ ਨਾਲ ਸਮਾਨ ਮੈਚ ਕਰਨਾ ਪੈਣਾ ਕਿ ਸਮਾਨ ਸਹੀ ਹੈ, ਇਹਦੇ ਵਿੱਚ ਕੁਝ ਗਲਤ ਤਾਂ ਨਹੀਂ ਹੈਗਾ ਜਿਸ ਨਾਲ ਦੇਸ਼ ਨੂੰ ਖਤਰਾ ਪੈਦਾ ਹੋ ਸਕੇ। ਅਦਿਤੀ ਕਹਿੰਦੀ ਹੈ ਕਿ ਮੈਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਬਾਕਸ ਨੂੰ ਵੈਰੀਫਾਈ ਕਰੋ ਤੇ ਫਿਰ ਭੇਜਿਓ। ਉਹ ਕਹਿੰਦੇ ਨੇ ਕਿ ਮੈਡਮ, ਤੁਸੀਂ ਕਾਲ ਹੋਲਡ ਹੀ ਕਰੋ, ਆਪਾਂ ਤੁਹਾਡੇ ਸਾਹਮਣੇ ਲਿਸਟ ਵੈਰੀਫਾਈ ਕਰਦੇ ਹਾਂ। ਉਸ ਤੋਂ ਬਾਅਦ ਉਹ ਸਮਾਨ ਮੈਚ ਕਰਦੇ ਨੇ ਤੇ ਅਦਿਤੀ ਇਹ ਸਾਰਾ ਕੁਝ ਸੁਣ ਰਹੀ ਹੁੰਦੀ ਹੈ। ਉਹ ਪਹਿਲੀ ਆਈਟਮ ਲਾਉਂਦੇ ਨੇ ਤੇ ਕਹਿੰਦੇ ਨੇ ਤਿੰਨ ਆਈਫੋਨ। ਉਸ ਤੋਂ ਬਾਅਦ ਦੂਜੀ ਆਈਟਮ ਦੇਖਦੇ ਹਨ, ਤਿੰਨ ਵਾਈਟ ਗੋਲਡ ਸੈੱਟ, ਅਤੇ ਜਦੋਂ ਤੀਸਰੀ ਆਈਟਮ ਦੇਖਦੇ ਹਨ ਤਾਂ ਉਹਦੇ ਵਿੱਚ ਹੁੰਦੇ ਨੇ ਅੱਸੀ ਹਜ਼ਾਰ ਡਾਲਰ। ਇਹ ਸੁਣ ਕੇ ਅਦਿਤੀ ਖੁਸ਼ ਵੀ ਹੁੰਦੀ ਹੈ ਤੇ ਉਹਦੀਆਂ ਅੱਖਾਂ ਵੀ ਅੱਡੀਆਂ ਰਹਿ ਜਾਂਦੀਆਂ ਨੇ ਕਿ ਅਲੈਕਸ ਨੇ ਇੰਨਾ ਕੋਸਟਲੀ, ਇੰਨਾ ਐਕਸਪੈਂਸਿਵ ਗਿਫਟ ਭੇਜਿਆ। ਉਸ ਤੋਂ ਬਾਅਦ ਉਹ ਅਧਿਕਾਰੀ ਕਹਿੰਦੇ ਨੇ ਕਿ ਮੈਮ, ਇਹਦਾ ਤੁਹਾਨੂੰ ਟੈਕਸ ਵੀ ਦੇਣਾ ਪੈ ਸਕਦਾ ਕਿਉਂਕਿ ਇਹ ਬਹੁਤ ਐਕਸਪੈਂਸਿਵ ਸਮਾਨ ਹੈ, ਕੱਲੀ ਕੱਲੀ ਆਈਟਮ ਵਾਈਜ਼ ਇਹਦਾ ਟੈਕਸ ਲੱਗੂਗਾ, ਅਸੀਂ ਸਾਰਾ ਕੈਲਕੂਲੇਸ਼ਨ ਕਰਕੇ ਤੁਹਾਨੂੰ ਬਾਅਦ ਚ ਕਾਲ ਕਰਦੇ ਹਾਂ। ਅਦਿਤੀ ਫੋਨ ਡਿਸਕਨੈਕਟ ਕਰਦੀ ਹੈ। ਇੱਕ ਘੰਟੇ ਬਾਅਦ ਅਦਿਤੀ ਕੋਲ ਫੇਰ ਫੋਨ ਆਉਂਦਾ ਹੈ। ਉਸ ਤੋਂ ਬਾਅਦ ਅਧਿਕਾਰੀ ਕਹਿੰਦੇ ਹਨ ਕਿ ਮੈਮ, ਕੋਰੀਅਰ ਦੀ ਜੋ ਅਮਾਉਂਟ ਹੈ ਟੋਟਲ ਉਹ ਹੈ ਪਚਾਸੀ ਲੱਖ ਚਾਲੀ ਹਜ਼ਾਰ ਰੁਪਇਆ ਤੇ ਇਹਦੇ ਉੱਪਰ ਜੋ ਟੈਕਸ ਬਣੂਗਾ ਉਹ ਬਣੂਗਾ ਦੋ ਲੱਖ ਸੱਤ ਹਜ਼ਾਰ ਰੁਪਇਆ। ਜੇ ਤੁਸੀਂ ਅਮਾਉਂਟ ਪੇ ਕਰਦੇ ਹੋ ਤਾਂ ਅਸੀਂ ਕੋਰੀਅਰ ਭੇਜਦੇ ਹਾਂ ਤੁਹਾਡੇ ਵੱਲ, ਨਹੀਂ ਤਾਂ ਇਹ ਕੋਰੀਅਰ ਅਸੀਂ ਵਾਪਸ ਭੇਜ ਦਿੰਦੇ ਹਾਂ। ਅਦਿਤੀ ਨੂੰ ਲੱਗਦਾ ਕਿ ਚਲੋ ਦੋ ਲੱਖ ਸੱਤ ਹਜ਼ਾਰ ਰੁਪਈਆ ਹੁਣ ਆਪਣੇ ਕੋਲੇ ਆ ਵੀ ਤਾਂ ਪਚਾਸੀ ਲੱਖ ਰੁਪਈਆ ਜਾਊਗਾ, ਜਦੋਂ ਮੈਂ ਪੈਂਤੀ ਹਜ਼ਾਰ ਪੇ ਕਰ ਚੁੱਕੀ ਹਾਂ ਤਾਂ ਕੀ ਹੁੰਦਾ ਕਿ ਮੈਂ ਆਹ ਪੈਸੇ ਵੀ ਪੇ ਕਰ ਦਿੰਦੀ ਹਾਂ। ਅਦਿਤੀ ਦੋ ਲੱਖ ਸੱਤ ਹਜ਼ਾਰ ਰੁਪਈਆ ਉਹਨਾਂ ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿੰਦੀ ਹੈ। ਉਸ ਤੋਂ ਬਾਅਦ ਉਹ ਅਧਿਕਾਰੀ ਕਹਿੰਦੇ ਹਨ ਕਿ ਕੋਰੀਅਰ ਇੱਥੋਂ ਚੱਲ ਪਿਆ ਹੈ, ਤੁਹਾਡੇ ਕੋਲੇ ਸ਼ਾਮ ਤੱਕ ਪਹੁੰਚ ਜਾਊਗਾ। ਉਸ ਤੋਂ ਇੱਕ ਘੰਟੇ ਬਾਅਦ ਅਦਿਤੀ ਕੋਲ ਫੇਰ ਇੱਕ ਕਾਲ ਆਉਂਦੀ ਹੈ। ਇਹ ਕਾਲ ਏਅਰਪੋਰਟ ਦੇ ਮਨੀ ਐਕਸਚੇਂਜ ਡਿਪਾਰਟਮੈਂਟ ਤੋਂ ਹੁੰਦੀ ਹੈ। ਉਹ ਅਧਿਕਾਰੀ ਕਹਿੰਦੇ ਨੇ ਕਿ ਮੈਮ, ਤੁਹਾਡਾ ਇਹ ਸਮਾਨ ਤਾਂ ਤੁਹਾਨੂੰ ਮਿਲ ਜਾਊਗਾ, ਪਰ ਜੇ ਤੁਸੀਂ ਇਹ ਅੱਸੀ ਹਜ਼ਾਰ ਡਾਲਰਸ ਲੈਣੇ ਨੇ ਤਾਂ ਇਹਨੂੰ ਪਹਿਲਾਂ ਇੰਡੀਅਨ ਕਰੰਸੀ ਦੇ ਵਿੱਚ ਕਨਵਰਟ ਕਰਨਾ ਪੈਣਾ ਅਤੇ ਕਨਵਰਸ਼ਨ ਦੀ ਜੋ ਫੀਸ ਹੈ ਉਹ ਇੱਕ ਲੱਖ ਸੱਤ ਹਜ਼ਾਰ ਰੁਪਇਆ। ਜੇ ਤੁਸੀਂ ਇਹ ਪੈਸੇ ਪੇ ਕਰਦੇ ਹੋ ਤਾਂ ਤੁਹਾਨੂੰ ਇਹ ਅੱਸੀ ਹਜ਼ਾਰ ਡਾਲਰਸ ਮਿਲ ਜਾਣਗੇ ਇੰਡੀਅਨ ਕਰੰਸੀ 'ਚ ਕਨਵਰਟ ਹੋ ਕੇ। ਜੇ ਤੁਸੀਂ ਇਹ ਅਮਾਉਂਟ ਨਹੀਂ ਭਰਦੇ ਤਾਂ ਤੁਹਾਨੂੰ ਦੂਸਰਾ ਸਮਾਨ ਤਾਂ ਮਿਲ ਜਾਊਗਾ, ਪਰ ਜੋ ਅੱਸੀ ਹਜ਼ਾਰ ਡਾਲਰਸ ਨੇ ਇਹ ਵਾਪਸ ਉੱਥੇ ਹੀ ਚਲੇ ਜਾਣਗੇ ਜਿੱਥੋਂ ਇਹ ਕੋਰੀਅਰ ਆਇਆ ਹੈ। ਅਦਿਤੀ ਉਹਨਾਂ ਤੋਂ ਕੁਝ ਸਮਾਂ ਮੰਗਦੀ ਹੈ ਤੇ ਅਦਿਤੀ ਅਲੈਕਸ ਨੂੰ ਕਾਲ ਕਰਦੀ ਹੈ। ਅਦਿਤੀ ਕਹਿੰਦੀ ਕਿ ਤੂੰ ਮੈਨੂੰ ਕਿਹੜੇ ਪੰਗਿਆਂ 'ਚ ਫਸਾਤਾ, ਇੰਨਾ ਮਹਿੰਗਾ ਗਿਫਟ ਭੇਜਣ ਦੀ ਕੀ ਲੋੜ ਸੀ? ਤਾਂ ਅਲੈਕਸ ਉਹਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਜੇ ਤੁਹਾਡੇ ਕੋਲੇ ਪੈਸੇ ਨਹੀਂ ਹੈਗੇ ਤਾਂ ਤੁਸੀਂ ਇੱਦਾਂ ਕਰੋ, ਦੂਜਾ ਸਮਾਨ ਤੁਸੀਂ ਲੈ ਲਓ ਤੇ ਜਿਹੜੇ ਅੱਸੀ ਹਜ਼ਾਰ ਡਾਲਰ ਨੇ ਇਹ ਨਾ ਲਓ, ਇਹ ਜਦੋਂ ਮੈਂ ਇੰਡੀਆ ਆਇਆ ਤਾਂ ਉਦੋਂ ਮੈਂ ਤੁਹਾਨੂੰ ਇਹ ਪੈਸੇ ਦੇ ਕੇ ਜਾਊਂਗਾ। ਅਦਿਤੀ ਕਹਿੰਦੀ ਕਿ ਨਹੀਂ, ਪੈਸੇ ਦੀ ਤਾਂ ਕੋਈ ਗੱਲ ਨਹੀਂ, ਪੈਸੇ ਮੇਰੇ ਕੋਲੇ ਹੈਗੇ ਨੇ, ਪਰ ਇੰਨਾ ਐਕਸਪੈਂਸਿਵ ਗਿਫਟ ਨਹੀਂ ਭੇਜਣਾ ਸੀ। ਕਹਿੰਦੇ ਨੇ ਕਿ ਚਾਹੇ ਕੋਈ ਕਿੰਨਾ ਵੀ ਅਮੀਰ ਕਿਉਂ ਨਾ ਹੋਵੇ, ਪਰ ਲਾਲਚ ਹਰ ਇੱਕ 'ਚ ਆ ਜਾਂਦਾ। ਅਦਿਤੀ ਕੋਲ ਸਭ ਕੁਝ ਸੀ, ਬਹੁਤ ਅਮੀਰ ਸੀ, ਪਰ ਉਹ ਵੀ ਅੱਸੀ ਹਜ਼ਾਰ ਡਾਲਰ ਛੱਡਣਾ ਨਹੀਂ ਚਾਹੁੰਦੀ ਸੀ ਤੇ ਉਹ ਇੱਕ ਲੱਖ ਸੱਤ ਹਜ਼ਾਰ ਰੁਪਇਆ ਫਿਰ ਉਸੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿੰਦੀ ਹੈ। ਉਸ ਤੋਂ ਬਾਅਦ ਉਹਨਾਂ ਅਧਿਕਾਰੀਆਂ ਦਾ ਫੋਨ ਆਉਂਦਾ ਹੈ ਕਿ ਮੈਮ, ਸਾਰੀਆਂ ਫਾਰਮੈਲਿਟੀਜ਼ ਕੰਪਲੀਟ ਹੋ ਚੁੱਕੀਆਂ ਨੇ, ਕੋਰੀਅਰ ਤੁਹਾਡੇ ਕੋਲੇ ਅੱਜ ਸ਼ਾਮ ਤੱਕ ਤੇ ਜਾਂ ਫਿਰ ਸਵੇਰੇ ਦਸ ਵਜੇ ਤੱਕ ਪਹੁੰਚ ਜਾਊਗਾ। ਅਦਿਤੀ ਮਨ ਹੀ ਮਨ ਖੁਸ਼ ਹੋ ਜਾਂਦੀ ਹੈ ਅਤੇ ਕੋਰੀਅਰ ਪਹੁੰਚਣ ਦਾ ਵੇਟ ਕਰਦੀ ਹੈ। ਅਦਿਤੀ ਕੋਲ ਮੈਸੇਜ ਆਉਂਦਾ ਹੈ। ਇਸ ਵਾਰ ਮੈਸੇਜ ਕਿਸੇ ਕੋਰੀਅਰ ਤੋਂ ਨਹੀਂ ਹੁੰਦਾ, ਬਲਕਿ ਮੈਸੇਜ ਹੁੰਦਾ ਹੈ ਸੰਯੁਕਤ ਰਾਸ਼ਟਰ ਅੱਤਵਾਦੀ ਵਿਰੋਧੀ ਸੰਗਠਨ। ਮੈਸੇਜ ਵਿੱਚ ਲਿਖਿਆ ਹੁੰਦਾ ਹੈ ਕਿ ਤੁਹਾਡੇ ਕੋਲ ਜੋ ਕੋਰੀਅਰ ਆ ਰਿਹਾ ਹੈ ਇਹ ਅੱਤਵਾਦੀ ਗਤੀਵਿਧੀਆਂ ਨਾਲ ਸੰਬੰਧਿਤ ਹੈ। ਅਦਿਤੀ ਬਹੁਤ ਡਰ ਜਾਂਦੀ ਹੈ। ਉਸ ਤੋਂ ਬਾਅਦ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ ਅਲੱਗ-ਅਲੱਗ ਨੰਬਰਾਂ ਤੋਂ ਕਾਲਸ ਦਾ। ਅਦਿਤੀ ਕੋਲ ਲਗਭਗ ਸੌ ਅਲੱਗ-ਅਲੱਗ ਨੰਬਰਾਂ ਤੋਂ ਫੋਨਸ ਆਉਣ ਲੱਗਦੇ ਨੇ। ਕਦੇ ਕਾਲ ਕਰਨ ਵਾਲੇ ਅਧਿਕਾਰੀ ਸੀ ਬੀ ਆਈ ਤੋਂ ਬੋਲਦੇ ਹਨ, ਕਦੇ ਐਫ ਬੀ ਆਈ ਤੋਂ ਤੇ ਕਦੇ ਇੰਡੀਅਨ ਰਾਅ ਏਜੰਸੀ ਤੋਂ। ਇਹ ਸਾਰੇ ਅਧਿਕਾਰੀ ਅਦਿਤੀ ਨੂੰ ਫੋਨ ਕਰ ਕਰਕੇ ਪਾਗਲ ਕਰ ਦਿੰਦੇ ਹਨ। ਅਦਿਤੀ ਪਾਗਲ ਹੋਣ ਵਾਲੀ ਹੋ ਜਾਂਦੀ ਹੈ। ਉਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੇਰੇ ਨਾਲ ਕੀ ਹੋ ਰਿਹਾ ਹੈ। ਅਦਿਤੀ ਨੂੰ ਡਰਾਇਆ ਜਾਂਦਾ ਹੈ ਕਿ ਤੁਸੀਂ ਦੇਸ਼ ਖਿਲਾਫ ਅੱਤਵਾਦੀ ਗਤੀਵਿਧੀਆਂ ਵਿੱਚ ਸ਼ਾਮਿਲ ਹੋ। ਅਦਿਤੀ ਉਹਨਾਂ ਅਧਿਕਾਰੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਮੇਰਾ ਕੋਈ ਕਸੂਰ ਨਹੀਂ, ਪਰ ਅਦਿਤੀ ਦੀ ਕੋਈ ਨਹੀਂ ਸੁਣਦਾ। ਉਸ ਨੂੰ ਕਿਹਾ ਜਾਂਦਾ ਹੈ ਕਿ ਤੁਹਾਡੇ ਘਰ ਨੂੰ ਪੂਰੀ ਤਰ੍ਹਾਂ ਸੈਟੇਲਾਈਟ ਨਾਲ ਕਵਰ ਕਰ ਰੱਖਿਆ ਹੈ, ਭੁੱਲ ਕੇ ਵੀ ਤੁਸੀਂ ਘਰ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਨਹੀਂ ਕਰਨੀ। ਛੇ ਦਸੰਬਰ ਤੋਂ ਸ਼ੁਰੂ ਹੋਏ ਇਹ ਫੋਨ ਦਸ ਦਸੰਬਰ ਤੱਕ ਆਉਂਦੇ ਰਹਿੰਦੇ ਹਨ। ਗਿਆਰਾਂ ਦਸੰਬਰ ਦੋ ਹਜ਼ਾਰ ਬਾਈ ਨੂੰ ਸੀ ਬੀ ਆਈ ਤੋਂ ਇੱਕ ਅਧਿਕਾਰੀ ਦੀ ਫੇਰ ਕਾਲ ਆਉਂਦੀ ਹੈ। ਅਧਿਕਾਰੀ ਦਾ ਨਾਮ ਹੁੰਦਾ ਹੈ ਕੇ ਬਿੰਦਰਾ। ਉਹ ਥੋੜਾ ਅਦਿਤੀ ਨਾਲ ਪੋਲਾਈਟਲੀ ਗੱਲ ਕਰਦਾ ਹੈ। ਅਦਿਤੀ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਅਧਿਕਾਰੀ ਮੇਰਾ ਕੋਈ ਦੁੱਖ ਸੁਣ ਸਕੇ। ਅਦਿਤੀ ਉਸ ਨੂੰ ਸਾਰੀ ਗੱਲ ਦੱਸਦੀ ਹੈ ਕਿ ਐਦਾਂ ਕਰਕੇ ਮੈਂ ਇਸ ਚੱਕਰ ਦੇ ਵਿੱਚ ਫਸੀ, ਇੰਸਟਾਗ੍ਰਾਮ ਦੀ ਆਈਡੀ ਨੇ ਮੈਨੂੰ ਇਸ ਚੁੰਗਲ ਦੇ ਵਿੱਚ ਫਸਾ ਦਿੱਤਾ। ਉਹ ਅਧਿਕਾਰੀ ਕਹਿੰਦਾ ਹੈ ਕਿ ਤੁਹਾਡਾ ਕੋਈ ਕਸੂਰ ਤਾਂ ਹੈ ਨਹੀਂ, ਪਰ ਇਹ ਕੇਸ ਇਹੋ ਜਿਹਾ ਹੈ ਕਿ ਇਹਦੇ ਵਿੱਚ ਖਹਿੜਾ ਛੁੱਟਣਾ ਬਹੁਤ ਔਖਾ ਹੈ। ਮੈਂ ਵੱਡੇ ਅਧਿਕਾਰੀਆਂ ਨਾਲ ਗੱਲ ਕਰਦਾ, ਪਰ ਇੱਥੇ ਤੁਹਾਨੂੰ ਰਿਸ਼ਵਤ ਦੇਣੀ ਪਊਗੀ, ਫਿਰ ਤੁਹਾਡਾ ਖਹਿੜਾ ਛੁੱਟ ਸਕਦਾ ਹੈ। ਉਹ ਅਦਿਤੀ ਨੂੰ ਕਹਿੰਦਾ ਹੈ ਕਿ ਵੱਡੇ ਅਧਿਕਾਰੀ ਲਗਭਗ ਪੈਂਤੀ ਲੱਖ ਰੁਪਇਆ ਰਿਸ਼ਵਤ ਲੈਣਗੇ, ਫਿਰ ਤੁਹਾਡਾ ਖਹਿੜਾ ਛੁੱਟ ਸਕਦਾ ਹੈ। ਅਦਿਤੀ ਇੰਨੀ ਡਰੀ ਹੋਈ ਹੁੰਦੀ ਹੈ ਕਿ ਉਹ ਸਹਿਮਤ ਹੋ ਜਾਂਦੀ ਹੈ। ਅਦਿਤੀ ਕੋਲ ਇੱਕ ਪਲਾਟ ਹੁੰਦਾ ਹੈ। ਅਦਿਤੀ ਉਸ ਪਲਾਟ ਨੂੰ, ਜਿਹੜਾ ਕਿ ਸੱਤਰ ਲੱਖ ਦਾ ਸੀ, ਉਸ ਨੂੰ ਪੈਂਤੀ ਲੱਖ ਦੇ ਵਿੱਚ ਵੇਚ ਕੇ ਉਹ ਪੈਸੇ ਉਸ ਅਧਿਕਾਰੀ ਦੇ ਅਕਾਊਂਟ ਦੇ ਵਿੱਚ ਟਰਾਂਸਫਰ ਕਰ ਦਿੰਦੀ ਹੈ। ਪਰ ਅਦਿਤੀ ਦਾ ਖਹਿੜਾ ਹਜੇ ਵੀ ਨਹੀਂ ਛੁੱਟਦਾ। ਉਸ ਕੋਲ ਕਾਲਸ ਫੇਰ ਆਉਂਦੀਆਂ ਰਹਿੰਦੀਆਂ ਨੇ। ਕਦੇ ਉਸ ਤੋਂ ਪੰਜ ਹਜ਼ਾਰ, ਕਦੇ ਉਸ ਤੋਂ ਅੱਠ ਹਜ਼ਾਰ ਡਾਲਰਸ ਮੰਗੇ ਜਾਂਦੇ ਹਨ। ਅਦਿਤੀ ਰਿਸ਼ਤੇਦਾਰਾਂ ਤੋਂ ਪੈਸੇ ਫੜ ਕੇ ਵੀ ਉਹਨਾਂ ਨੂੰ ਦੇ ਦਿੰਦੀ ਹੈ। ਅਦਿਤੀ ਆਪਣੀ ਸਾਰੀ ਜਵੈਲਰੀ ਮੁਥੂਟ ਫਾਈਨਾਂਸ ਕੋਲ ਵੀ ਗਿਰਵੀ ਰੱਖ ਦਿੰਦੀ ਹੈ। ਹੁਣ ਉਸ ਕੋਲ ਕੋਈ ਚਾਰਾ ਨਹੀਂ ਬਚਦਾ, ਉਸ ਦੇ ਸਾਰੇ ਪੈਸੇ ਖਤਮ ਹੋ ਜਾਂਦੇ ਹਨ। ਬਸ ਰਹਿੰਦੀ ਹੈ ਤਾਂ ਸਿਰਫ ਉਸ ਦੀ ਇੱਕ ਐਫ ਡੀ, ਜਿਹੜੀ ਕਿ ਉਸ ਦੀ ਮੁੰਡੇ ਨਾਲ ਸਾਂਝੀ ਹੁੰਦੀ ਹੈ। ਉਹ ਉਸ ਐਫ ਡੀ ਨੂੰ ਵੀ ਤੁੜਵਾਉਂਦੀ ਹੈ ਅਤੇ ਪੈਸੇ ਉਹਨਾਂ ਅਕਾਊਂਟ 'ਚ ਟਰਾਂਸਫਰ ਕਰ ਦਿੰਦੀ ਹੈ। ਜਦੋਂ ਮੈਸੇਜ ਅਦਿਤੀ ਦੇ ਮੁੰਡੇ ਕੋਲ ਪਹੁੰਚਦਾ ਹੈ ਕਿ ਇੰਨੇ ਪੈਸੇ ਨਿਕਲੇ ਨੇ ਅਕਾਊਂਟ ਦੇ ਵਿੱਚੋਂ, ਤਾਂ ਉਹ ਉਸੇ ਟਾਈਮ ਆਪਣੀ ਮਾਂ ਨੂੰ ਕਾਲ ਕਰਦਾ ਹੈ। ਉਹ ਕਹਿੰਦਾ ਹੈ ਕਿ ਮਾਂ, ਇੰਨੇ ਪੈਸੇ ਕਿਹਨੂੰ ਟਰਾਂਸਫਰ ਕਰਤੇ, ਕੀ ਲੋੜ ਪੈ ਗਈ? ਅਦਿਤੀ ਹੁਬਕੀ ਹੁਬਕੀ ਰੋਣ ਲੱਗਦੀ ਹੈ। ਉਹ ਕਹਿੰਦੀ ਹੈ ਕਿ ਪੁੱਤ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਆਪਣੇ ਘਰ ਨੂੰ ਸੈਟੇਲਾਈਟ ਨਾਲ ਚਾਰੇ ਤਰਫੋਂ ਘੇਰ ਰੱਖਿਆ ਹੈ। ਮੁੰਡਾ ਉਸੇ ਟਾਈਮ ਛੁੱਟੀ ਲੈ ਕੇ ਆਫਿਸ ਤੋਂ ਆਪਣੇ ਘਰੇ ਆਉਂਦਾ ਹੈ ਤੇ ਅਦਿਤੀ ਨੂੰ ਪੁੱਛਦਾ ਹੈ। ਅਦਿਤੀ ਉਸ ਨੂੰ ਸਾਰੀ ਗੱਲ ਦੱਸਦੀ ਹੈ। ਮੁੰਡਾ ਇੱਕ ਵਾਰ ਤਾਂ ਗੁੱਸੇ ਹੁੰਦਾ ਹੈ, ਪਰ ਉਹ ਕਹਿੰਦਾ ਕਿ ਪਹਿਲਾਂ ਮੈਂ ਆਹ ਰੌਲਾ ਨਿਪਟਾ ਲਵਾਂ। ਸਭ ਤੋਂ ਪਹਿਲਾਂ ਆਪਾਂ ਨੂੰ ਪੁਲਿਸ ਸਟੇਸ਼ਨ ਜਾਣਾ ਪਊਗਾ, ਐਦੋਂ ਪਹਿਲਾਂ ਕਿ ਆਪਾਂ ਕਿਸੇ ਹੋਰ ਚੱਕਰ 'ਚ ਫਸੀਏ। ਅਦਿਤੀ ਉਹਨੂੰ ਕਹਿੰਦੀ ਹੈ ਕਿ ਪੁੱਤ, ਮੇਰੀ ਬੇਇੱਜ਼ਤੀ ਹੋ ਜਾਊਗੀ, ਪੁਲਿਸ ਵਾਲੇ ਕੀ ਸੋਚਣਗੇ ਕਿ ਮੈਂ ਇਸ ਉਮਰ ਦੇ ਵਿੱਚ ਕਿਸੇ ਜਵਾਨ ਮੁੰਡੇ ਨਾਲ ਚੈਟ ਕਰ ਰਹੀ ਸੀ। ਤਾਂ ਉਹ ਕਹਿੰਦਾ ਕਿ ਮਾਂ, ਇਹ ਤੁਸੀਂ ਪਹਿਲਾਂ ਸੋਚਣਾ ਸੀ, ਹੁਣ ਸੋਚਣ ਦਾ ਕੋਈ ਫਾਇਦਾ ਨਹੀਂ। ਉਹ ਆਪਣੀ ਮਾਂ ਨੂੰ ਗੱਡੀ 'ਚ ਬਿਠਾਉਂਦਾ ਹੈ ਤੇ ਦੋਨੋਂ ਪੁਲਿਸ ਸਟੇਸ਼ਨ ਚਲੇ ਜਾਂਦੇ ਹਨ। ਪੁਲਿਸ ਵਾਲੇ ਅਦਿਤੀ ਦਾ ਫੋਨ ਸਾਈਬਰ ਕ੍ਰਾਈਮ ਆਫਿਸ 'ਚ ਭੇਜਦੇ ਨੇ ਅਤੇ ਜਦੋਂ ਉਹਨਾਂ ਨੰਬਰਾਂ ਦੀ ਵੈਰੀਫਿਕੇਸ਼ਨ ਹੁੰਦੀ ਹੈ ਤਾਂ ਪਤਾ ਲੱਗਦਾ ਹੈ ਕਿ ਅਦਿਤੀ ਨਾਲ ਬਹੁਤ ਵੱਡਾ ਫਰਾਡ ਹੋ ਚੁੱਕਿਆ। ਨਾ ਤਾਂ ਕੋਈ ਅਲੈਕਸ ਓਰੀਜਨਲ ਸੀ ਅਤੇ ਨਾ ਹੀ ਉਹ number F B I, C B I ਜਾਂ ਰਾਅ ਦੇ ਅਧਿਕਾਰੀਆਂ ਦੇ ਸੀ। ਉਹ ਸਿਰਫ ਇੰਟਰਨੈਟ ਕਾਲ ਸੀ, ਜਿਹਦੇ ਵਿੱਚ ਆਪਾਂ ਕੋਈ ਵੀ ਕੋਡ ਲਾ ਕੇ ਕਾਲ ਕਰ ਸਕਦੇ ਹਾਂ। ਅਦਿਤੀ ਨਾਲ ਫਰਾਡ ਹੋ ਚੁੱਕਿਆ ਸੀ ਲਗਭਗ ਇੱਕ ਕਰੋੜ ਪਚੱਤਰ ਲੱਖ ਦਾ। ਪੁਲਿਸ ਵਾਲੇ ਅਣਪਛਾਤੇ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕਰਦੇ ਨੇ, ਪਰ ਪੁਲਿਸ ਵਾਲੇ ਨਾਲ ਇਹ ਵੀ ਕਹਿੰਦੇ ਨੇ ਕਿ ਮੁਸ਼ਕਲ ਹੈ, ਤੁਹਾਡੇ ਪੈਸੇ ਜੋ ਤੁਸੀਂ ਟਰਾਂਸਫਰ ਕਰਤੇ, ਇਹ ਪੈਸੇ ਹੁਣ ਵਾਪਸ ਨਹੀਂ ਆਉਂਦੇ, ਕਿਉਂਕਿ ਇਹ ਅਕਾਊਂਟ ਹੈ ਹੀ ਬਾਹਰ ਦੇ, ਉੱਥੋਂ ਪੈਸਾ ਕਢਵਾਉਣਾ ਬਹੁਤ ਮੁਸ਼ਕਲ ਹੈ। ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਆਪਣੇ ਮਾਂ ਪਿਓ ਨੂੰ ਜ਼ਰੂਰ ਟਾਈਮ ਦਿਓ, ਇਹ ਨਾ ਹੋਵੇ ਕਿ ਤੁਹਾਡੀ ਇੱਜ਼ਤ ਵੀ ਚਲੀ ਜਾਵੇ ਤੇ ਤੁਹਾਡਾ ਪੈਸਾ ਵੀ। ਅਦਿਤੀ ਦੇ ਜਵਾਕ ਜੇ ਉਸ ਨੂੰ ਟਾਈਮ ਦਿੰਦੇ ਤਾਂ ਸ਼ਾਇਦ ਅਦਿਤੀ ਇਕੱਲਾਪਨ ਨਾ ਮਹਿਸੂਸ ਕਰਦੀ ਤੇ ਇਸ ਠੱਗੀ ਦਾ ਸ਼ਿਕਾਰ ਨਾ ਹੁੰਦੀ। ਉਮਰ ਦੇ ਇੱਕ ਪੜਾਅ ਤੇ ਆ ਕੇ ਆਪਾਂ ਨੂੰ ਧਰਮ ਨਾਲ ਜੁੜਨਾ ਚਾਹੀਦਾ ਹੈ। ਅਦਿਤੀ ਜੇ ਆਪਣਾ ਇਕੱਲਾਪਨ ਦੂਰ ਕਰਨ ਵਾਸਤੇ ਧਰਮ ਦਾ ਰਾਹ ਚੁਣਦੀ ਤਾਂ ਸ਼ਾਇਦ ਇਸ ਠੱਗੀ ਦਾ ਸ਼ਿਕਾਰ ਨਾ ਹੁੰਦੀ। ਜੇ ਉਹ ਇੰਸਟਾ ਉੱਤੇ ਆਈਡੀ ਬਣਾਉਣ ਦੀ ਬਜਾਏ ਮੰਦਰ ਜਾਂ ਗੁਰਦੁਆਰੇ ਵੱਲ ਹੋ ਜਾਂਦੀ ਤਾਂ ਸ਼ਾਇਦ ਉਸ ਦੀ ਇੱਜ਼ਤ ਵੀ ਬਚ ਜਾਂਦੀ ਤੇ ਉਸ ਦੀ ਪ੍ਰਾਪਰਟੀ ਵੀ। ਤੁਹਾਨੂੰ ਕੀ ਲੱਗਦਾ ਦੋਸਤੋ, ਇੱਥੇ ਗਲਤੀ ਅਦਿਤੀ ਦੀ ਸੀ ਜਾਂ ਅਦਿਤੀ ਦੇ ਬੱਚਿਆਂ ਦੀ ਸੀ ਜਿਨ੍ਹਾਂ ਨੇ ਉਹਨੂੰ ਟਾਈਮ ਨਹੀਂ ਦਿੱਤਾ? ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।